ਅਕਾਲੀਆਂ ਨੇ ਸ਼ੁਰੂ ਕੀਤਾ, ਕਾਂਗਰਸ ਤੋਂ ਕਾਬੂ ਨਹੀਂ ਆਇਆ ਤੇ ਆਪ ਵਾਲਿਆਂ ਨੇ ਟੌਪ ਤੇ ਪਹੁੰਚਾ ਤਾ। ਇਹੋ ਜਿਹੀ ਵੀਡੀਓ ਤੇ ਇਹੋ ਜਿਹੀਆਂ ਗੱਲਾਂ ਤੁਹਾਨੂੰ ਹਰ ਜਗ੍ਹਾ ਹਰ ਸਮੇਂ ਮਿਲਣਗੀਆਂ। ਹਾਲਾਤ ਪੰਜਾਬ ਦੇ, ਕਾਨੂੰਨ ਔਰ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਗੌਰਮੈਂਟ ਨਾਮ ਦੀ ਕੋਈ ਚੀਜ਼ ਨਹੀਂ। ਸਰਕਾਰ ਲੋਟੂਆਂ ਦੀ, ਲੁਟੇਰਿਆਂ ਦੀ, ਡਾਕੂਆਂ ਦੀ, ਚੋਰਾਂ ਦੀ, ਸਮੈਕੀਆਂ ਦੀ, ਨਸ਼ੇੜੀਆਂ ਦੀ, ਕੰਟਰੋਲ ਸਾਰਾ ਉਹਨਾਂ ਦਾ। ਅਗਲੇ ਸ਼ਰੇਆਮ ਚੈਲੰਜ ਕਰਕੇ ਲੁੱਟਦੇ ਆ, ਕੁੱਟਦੇ ਆ, ਮਾਰਦੇ ਆ। ਸ਼ਰੇਆਮ ਅਗਲੇ ਚੈਲੰਜ ਦਿੰਦੇ ਆ, ਫੋਨ ਕਰਦੇ ਆ। ਆਹ ਦੇਖੋ, ਆਹ ਵੀਡੀਓ ਤੁਹਾਡੇ ਸਾਹਮਣੇ ਆ। ਪੱਟੀ ਤੋਂ ਤਰਨਤਾਰਨ ਜਾਂਦਿਆਂ ਨੂੰ ਇਸ ਜੋੜੇ ਨੂੰ ਲੁਟੇਰਿਆਂ ਨੇ ਰਸਤੇ 'ਚ ਜੇਬ ਨੂੰ ਹੱਥ ਪਾ ਲਿਆ ਚੱਲਦਿਆਂ ਚੱਲਦਿਆਂ। ਹਿੰਮਤ ਸੀ ਉਹਨਾਂ ਦੀ, ਬਹੁਤ ਖਿੱਚ ਧੂਹ ਹੋਈ, ਜੇਬ ਪਾੜ ਕੇ ਲੈ ਗਏ ਔਰ ਮੋਟਰਸਾਈਕਲ ਨੂੰ ਧੱਕਾ ਮਾਰ ਕੇ ਸੁੱਟਤਾ, ਉਹਨਾਂ ਦੇ ਸੱਟਾਂ ਲੱਗ ਗਈਆਂ। ਹਾਲਾਤ ਕੀ, ਸਰਕਾਰ ਨਾਮ ਦੀ ਚੀਜ਼ ਜ਼ੀਰੋ ਆ, ਕੋਈ ਵੀ ਕਿਤੇ ਨਹੀਂ ਹੈ ਸਰਕਾਰ ਨਾਮ ਦੀ ਪੰਜਾਬ ਦੇ ਵਿੱਚ। ਅਕਾਲੀ ਕਹਿੰਦੇ ਸੀ ਇਹਨੂੰ ਅਮਰੀਕਾ ਦਾ ਕਿਹੜਾ ਸ਼ਹਿਰ ਬਣਾ, ਕੈਲੀਫੋਰਨੀਆ, ਔਰ ਭਗਵੰਤ ਮਾਨ ਕਹਿੰਦਾ ਸੀ ਇੱਥੇ ਗੋਰੇ ਨੌਕਰੀ ਕਰਨ ਆਉਣਗੇ। ਕਮਾਲ ਕਰਤੀ ਜੇ ਤੁਸੀਂ। ਉਹਨਾਂ ਨੇ ਬਿਹਾਰ ਬਣਾਤਾ ਤੇ ਤੁਸੀਂ ਬਿਹਾਰ ਤੋਂ ਵੀ ਗਾਂਹ ਆ ਕਿਹੜਾ ਸੋਮਾਲੀਆ ਬਣਾਤਾ। ਤੁਸੀਂ ਤਾਂ ਹੱਦ ਹੀ ਕਰਤੀ। ਕੋਈ ਚੀਜ਼ ਨਹੀਂ ਹੈ ਗੌਰਮੈਂਟ ਨਾਮ ਦੀ ਜਾਂ ਪੁਲਿਸ ਨਾਮ ਦੀ। ਪੁਲਿਸ ਸਿਰਫ ਆਮ ਆਦਮੀ ਨੂੰ ਤੰਗ ਕਰਨ ਦੇ ਲਈ, ਆਮ ਆਦਮੀ ਦੇ ਚਲਾਨ ਕੱਟਣ ਦੇ ਲਈ ਜਾਂ ਆਮ ਆਦਮੀ ਨੂੰ ਪਰੇਸ਼ਾਨ ਕਰਨ ਦੇ ਲਈ, ਆਮ ਆਦਮੀ ਤੋਂ ਫਿਰੌਤੀਆਂ ਲੈਣ ਦੇ ਲਈ, ਇਸੇ ਲਈ ਪੁਲਿਸ ਕੰਮ ਕਰ ਰਹੀ ਆ। ਬਾਕੀ ਜਿਹੜੇ ਆ ਲੁਟੇਰੇ, ਚੋਰ, ਡਾਕੂ ਜਾਂ ਸਮਗਲਰ ਜਾਂ ਨਸ਼ੇੜੀ, ਉਹਨਾਂ ਦੀ ਪੂਰੀ ਸਪੋਰਟ ਦੇ ਵਿੱਚ ਪੁਲਿਸ ਵੀ ਆ ਤੇ ਸਰਕਾਰ ਵੀ ਆ। ਹਾਲਾਤ ਇੰਨੇ ਖਰਾਬ ਹੋ ਗਏ ਆ, ਬਿਹਾਰ ਤਾਂ ਸਾਡੇ ਨਾਲੋਂ 100 ਗੁਣਾ ਚੰਗਾ ਹੋ ਗਿਆ ਤੇ ਅਸੀਂ ਬਿਹਾਰ ਨਾਲੋਂ 100 ਗੁਣਾ ਮਾੜੇ ਹੋ ਗਏ। ਇਹੋ ਜਿਹੀਆਂ ਚੀਜ਼ਾਂ ਸੁਣੀ ਦੀਆਂ ਸੀਗੀਆਂ ਬਿਹਾਰ 'ਚ ਜਿਹੜੀਆਂ ਨਾ, ਉਹ ਤੋਂ ਵੀ ਜਾਂ ਗਾਂਹ ਵੱਧ ਕੇ ਸਾਡੇ ਇੱਥੇ ਹੋਣ ਡਈਆਂ। ਹੁਣ ਦੱਸੋ ਪੰਜਾਬ ਕਿੱਧਰ ਨੂੰ ਜਾਵੇ, ਪੰਜਾਬੀ ਕਿੱਧਰ ਨੂੰ ਜਾਣ, ਜਦੋਂ ਸਰਕਾਰ ਹੀ ਇਹੋ ਜਿਹੀ ਹੋ ਗਈ, ਸਰਕਾਰ ਨੂੰ ਮਤਲਬ ਨਹੀਂ ਰਿਹਾ ਕਿ ਕੀ ਕਰਨਾ ਹੈ, ਪੰਜਾਬ ਨੂੰ ਕਿਵੇਂ ਸੰਭਾਲਣਾ। ਹੁਣ ਕੀ ਕਰੇਗਾ ਕੋਈ, ਦੱਸੋ।
ਹਾਂਜੀ ਵੀਰ, ਆ ਜਿਹੜੇ ਪੱਟੀ ਤੋਂ ਤਰਨਤਾਰਨ ਨੂੰ ਆਉਂਦੇ ਨਾ ਲੋਕ ਮੋਟਰਸਾਈਕਲ ਤੇ, ਇਹ ਜੰਡੋ ਕੀ ਸਿਹਾਰੀ ਦੇ ਇਹ ਏਰੀਆ ਦੇ ਵਿੱਚ ਨਾ, ਆਹ ਵੇਖੋ ਮੇਰਾ ਕੁੜਤਾ ਇੱਥੋਂ ਮੋਟਰਸਾਈਕਲ ਤੇ ਚੜ੍ਹੇ ਤੋਂ ਆਹ ਮੋਟਰਸਾਈਕਲ ਸਾਡਾ, ਦੋਵੇਂ ਜੀ ਅਸੀਂ ਬੈਠੇ ਆ। ਤੇ ਕੁੜੀ ਹੋਵੇ ਕੰਜਰਾਂ ਨੇ ਨਾ ਜੇਬ ਨੂੰ ਹੱਥ ਪਾ ਕੇ ਛੱਡਿਆ ਨਹੀਂਗਾ, ਬਸ ਜੇਬ ਨੂੰ ਪਤਾ ਨਹੀਂ ਕੀ ਉਹਨਾਂ ਦੇ ਕੋਲ ਸੀਗਾ ਤੇ ਉਹਨਾਂ ਖਿੱਚ ਕੇ ਲੈ ਗਏ, ਪਤਾ ਹੀ ਨਹੀਂ ਲੱਗਣ ਦਿੱਤਾ ਪਿੱਛੋਂ। ਡਿੱਗ ਪਏ ਅਸੀਂ, ਸੱਟਾਂ ਲੱਗ ਗਈਆਂ ਸਾਡੇ ਦੋਵਾਂ ਜਣਿਆਂ ਦੇ। ਆਹ ਦੇਖੋ ਕੱਪੜੇ ਪਾੜ ਗਏ ਆ।
ਸੱਟਾਂ ਲਾ ਗਏ ਆ ਇਹਨਾਂ ਨੂੰ, ਲੱਤ ਮਾਰੀ ਮੋਟਰਸਾਈਕਲ ਨੂੰ ਜਾਂਦੇ ਜਾਂਦੇ ਤੇ ਬੜੂਆ ਲੈ ਕੇ ਕੱਢ ਕੇ ਚੱਲਦੇ ਮੋਟਰਸਾਈਕਲ ਤੋਂ, ਇਹਨਾਂ ਨੂੰ ਸੱਟਾਂ ਲਾ ਗਏ ਆ।
ਸਰਕਾਰ ਕੋਈ
ਵੇਖੋ ਜੀ ਸਿਰ 'ਚ ਆਹ ਹੱਥਾਂ ਪੈਰਾਂ ਦੇ ਲਾਈਆਂ ਜੀ ਸੱਟਾਂ ਇਹਨਾਂ ਦੇ, ਆਹ ਲੀੜੇ ਪਾੜ ਗਏ ਆ।
ਸਾਰੀਆਂ ਸਾਡੀਆਂ ਗੇਟ ਦੀ ਲਾਓ ਨਾ, ਬਾਬੇ ਦੇ ਗੇਟ ਦੀ, ਆ ਬਾਬੇ ਦੇ ਗੇਟ ਦੀ ਲਾਓ।
ਹਾਂਜੀ, ਇਹ Tarn Taran road ਤੇ ਆ ਜੀ।
ਤੇ ਆਹ ਅਸੀਂ ਇੱਥੇ
ਆਹ ਵੇਖੋ ਰਸੂਲਪੁਰ ਵਾਲੀਆਂ ਨਹਿਰਾਂ ਤੇ ਆਹ ਮੋਟਰਸਾਈਕਲ ਹੈ ਜੀ ਇਹਨਾਂ ਦਾ। ਹਾਂਜੀ।